ਹਾਂ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਕੋਠਾ ਗੁਰੂ, ਤਹਿਸੀਲ ਫੂਲ ਤੇ ਮਿੱਤਰੋ ਜ਼ਿਲ੍ਹਾ ਹੈਗਾ ਬਠਿੰਡਾ, ਤੇ ਅਰਸ਼ਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਵੀਡੀਓ ਦੇ ਵਿੱਚ ਆਪਾਂ ਤਿੰਨ ਵੱਛੀਆਂ ਤੁਹਾਨੂੰ ਦਿਖਾ ਰਹੇ ਆ ਤੇ ਤਿੰਨੇ ਮਿੱਤਰੋ ਦੁੱਧ ਵਰਗੀਆਂ ਚਿੱਟੀਆਂ ਨੇ, ਬਹੁਤ ਹੀ ਸੋਹਣੀਆਂ ਤੇ ਚੰਗੀ ਬਰੀਡ ਵਾਲੀਆਂ। ਤੇ ਜਿਹੜਾ ਤਿੰਨਾਂ ਦਾ ਰੰਗ ਵੀ ਬਹੁਤ ਸੋਹਣਾ ਹੈ। ਕੱਦ ਮਿੱਤਰੋ ਤਿੰਨਾਂ ਦਾ ਸੇਮ ਹੈ, ਹੋ ਸਕਦਾ ਵੀ ਵੀਡੀਓ ਦੇ ਵਿੱਚ ਮਾੜਾ ਮੋਟਾ ਕੋਈ ਵੱਡਾ ਛੋਟਾ ਹੋ ਜੇ ਤਾਂ ਕਹਿ ਨਹੀਂ ਸਕਦਾ, ਪਰ ਇਹ ਆਪਾਂ ਇਹ ਕਹਿ ਸਕਦੇ ਵੀ ਨੋਰਮਲ ਕੱਦ ਵਾਲੀਆਂ ਉਮਰ ਦੇ ਹਿਸਾਬ ਦੇ ਨਾਲ, ਕੋਈ ਬਹੁਤਾ ਵੱਡਾ ਕੱਦ ਨਹੀਂ। ਤੇ ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ, ਕੋਈ ਭਰਾ ਦੂਰੋਂ ਚੱਲ ਕੇ ਆ ਜੇ, ਅਗਲਾ ਕਹੇ ਵੀ ਆਹ ਚੀਜ਼ ਤਾਂ ਤੂੰ ਵੀਡੀਓ ਦੇ ਵਿੱਚ ਵੱਡੀ ਦਿਖਾਤੀ। ਕਈ ਵਾਰ ਮਿੱਤਰੋ ਵੱਡਾ ਬੱਚਾ ਦਿਖਾਇਆ ਜਾਂਦਾ, ਕਿੱਡਾ ਮਰਜ਼ੀ ਕੈਮਰਾ ਉੱਚਾ ਕਰਕੇ ਬਣਾ ਕੇ ਫਿਰ ਵੀ ਕਈ ਵਾਰ ਬੱਚਾ ਜਿਹੜਾ ਵੱਡਾ ਦਿਖਾਇਆ ਜਾਂਦਾ। ਤੇ ਪੂਰੀ ਗੱਲਬਾਤ ਕਰਦੇ ਆ ਬਾਈ ਅਰਸ਼ਦੀਪ ਦੇ ਨਾਲ। ਜਿਹੜੇ ਭਰਾ ਨਵੇਂ ਆਪਣੇ ਚੈਨਲ YouTube ਦੇ ਨਾਲ ਜੁੜ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰੋ। ਤੇ ਜੇਕਰ ਕੋਈ ਮਿੱਤਰੋ ਵੀਡੀਓ ਬਣਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ 98724 82124। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਕੱਲੀ ਕੱਲੀ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਵਧੀਆ।
ਆਪਣਾ ਨਾਮ ਹੈਗਾ ਅਰਸ਼ਦੀਪ, ਪਿੰਡ ਕੋਠਾ ਗੁਰੂ ਕਾ, ਹਨਾ?
ਹਾਂਜੀ। ਕੋਠਾ ਗੁਰੂ। ਹਾਂਜੀ ਹਾਂਜੀ।
ਇਹ ਜਿਹੜਾ ਘਰ ਆਪਣਾ ਕਿੱਥੇ ਜੇ ਹੈ?
ਆਪਣਾ ਗੋਂਗਸਰ ਗੁਰਦੁਆਰੇ ਕੋਲੇ।
ਗੁੰਗਸਰ ਗੁਰਦੁਆਰੇ ਤੋਂ ਸਾਹਮਣੇ ਕੱਸੀ ਜਾਂਦੀ ਆ, ਕੱਸੀ ਕੱਸੀ ਜਾ ਕੇ ਚੜ੍ਹਦੇ ਵਾਲੇ ਪਾਸੇ।
ਹਾਂਜੀ, ਕੱਸੀ ਚੜ੍ਹਦੇ ਵਾਲੇ ਪਾਸੇ। ਹਾਂਜੀ।
ਤੇ ਓਕੇ, ਹੁਣ ਅੱਜ ਇਹ ਵਪਾਰ ਦਾ ਕੰਮ ਆਪਣਾ
ਹਾਂਜੀ। ਨਹੀਂ, ਵੈਸੇ ਵਪਾਰ ਤਾਂ ਹੈ ਨਹੀਂ, ਬਸ ਕਰਾਂਗੇ ਸ਼ੁਰੂ।
ਕਰ ਰਹੇ ਹੋ?
ਹਾਂ, ਕਰ ਰਹੇ ਹਾਂ।
ਠੀਕ ਹੈ। ਤੇ ਹਾਂਜੀ, ਚਲੋ ਹਾਂ, ਕਰਨਾ ਚਾਹੀਦਾ ਕੰਮ ਤਾਂ, ਹਨਾ, ਜ਼ਰੂਰੀ ਆ।
ਪੈਰ ਧਰ ਰਹੇ ਹਾਂ। ਹਾਂ, ਪੈਰ ਧਰ ਰਹੇ ਹਾਂ। ਹਾਂ ਹਾਂ। ਉਹਦੇ ਕਹਿਣ ਨੂੰ ਵਿਹਲੇ ਫਿਰਦੇ, ਹੁਣ ਘਰ ਦੇ ਗਾਲਾਂ ਕੱਢਦੇ ਆ।
ਵਿਹਲਾ, ਹਾਂ, ਵਿਹਲਾ ਰਹਿ ਕੇ ਤਾਂ ਬੰਦਾ ਖਰਾਬ ਹੋ ਜਾਂਦਾ, ਕਿਉਂਕਿ ਮਾੜੀ ਸੰਗਤ ਦੇ ਵਿੱਚ ਪਊ ਮਿੱਤਰੋ, ਨਸ਼ਾ ਪੱਤਾ ਕਰੂ।
ਹੂੰ। ਹਾਂਜੀ ਹਾਂਜੀ। ਇਹ ਤਾਂ ਹੈ।
ਠੀਕ ਹੈ, ਤੇ ਕੰਮ ਕਰਦੇ ਰਹਿਣਾ ਚਾਹੀਦਾ।
ਹੂੰ।
ਤੇ ਇਹਨਾਂ ਦੀ ਜਿਹੜੀ ਉਮਰ ਹੈ ਕਿੰਨੀ ਕੁ ਹੋਊਗੀ?
ਬਸ 6 ਤੋਂ 6 ਮਹੀਨੇ ਦੇ ਵਿੱਚ ਵਿੱਚ।
6 ਤੋਂ ਤਾਂ ਵੱਡੀਆਂ ਹੋਣਗੀਆਂ।
ਹਾਂ ਹਾਂ ਹਾਂ, ਬਸ 6 ਤੋਂ ਬਸ ਮਾੜਾ ਮੋਟਾ ਇੱਧਰ ਉੱਧਰ ਹੋਣਗੀਆਂ।
ਓਕੇ, ਚਲੋ ਹੁਣ ਇਹਨਾਂ ਨੂੰ ਆਪਾਂ ਤੋਰ ਕੇ ਦਿਖਾ ਦਈਏ ਮਾੜਾ ਜਿਹਾ।
ਹਾਂ। ਹਾਂਜੀ ਹਾਂਜੀ ਹਾਂਜੀ।
ਕੱਲੀ ਪਹਿਲੇ ਨੰਬਰ ਵਾਲੀ ਤੇ ਕਰੋ, ਐਂ ਕੱਢ ਲਾਂਗੇ ਬਾਹਰ ਜੀ। ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ। ਫਿਰ ਆਪਾਂ ਕਹਿੰਦੇ ਵੀ ਰੰਗ ਆ ਜਿਹੜੇ ਤਿੰਨਾਂ ਦੇ ਬਹੁਤ ਹੀ ਸੋਹਣੇ ਆ, ਕੋਈ ਫੋਟ ਸਾਖ ਤਾਂ ਨਹੀਂ?
ਨਹੀਂ ਨਹੀਂ ਜੀ, ਨਹੀਂ।
ਕੱਲਾ ਕੱਲਾ ਮਿੱਤਰੋ ਥਣ ਹੈ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਤੇ ਮੋੜ ਲਿਆ ਜੀ, ਬਹੁਤ ਸੋਹਣਾ ਜੀ।
ਆ ਜਾ।
ਤੇ ਕਾਫੀ ਦਿਨਾਂ ਦੇ ਜਿਹੜੇ ਦੋਸਤੋ ਫੋਨ ਆ ਰਹੇ ਸੀ ਵੀ ਕੋਈ ਵੱਛੀਆਂ ਹੋਣ।
ਤੇ ਅੱਜ ਸਾਰਿਆਂ ਭਰਾਵਾਂ ਦਾ ਲਾਂਭਾ ਲਾਉਣੇ ਆ। ਜਿਹੜੇ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਮਿੱਤਰੋ ਫੋਨ ਚੱਕੋ ਤੇ ਬਾਈ ਦੇ ਨਾਲ ਕਰੋ ਘੰਟੀ। ਤੇ ਰੇਟ ਆਪਾਂ ਤਿੰਨਾਂ ਦਾ ਕਰਨਾ ਇਕੱਠਾ ਕਿ ਅੱਡੋ ਅੱਡ ਕਰਨਾ ਜੀ?
ਤਿੰਨਾਂ ਦੇ ਕਰਾਂਗੇ ਜੀ ਇਕੱਠਾ।
ਓਕੇ, ਚਲੋ ਬਾਅਦ ਚ ਮਿੱਤਰੋ ਰੇਟ ਦੱਸਦੇ ਆ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ
ਤੇ ਇਹਦਾ ਵੀ ਮਿੱਤਰੋ ਮੂੰਹ ਮੜੰਗਾ ਬਹੁਤ ਸੋਹਣਾ ਤੇ ਥਣਾਂ ਦੀ ਆਪਾਂ ਝੋਲੀ ਝਾਲੀ ਮਿੱਤਰੋ ਚੰਗੀ ਆ। ਫੇਸ ਕੁਆਲਿਟੀ ਮਿੱਤਰੋ ਇਹਦੀ ਬਹੁਤ ਸੋਹਣੀ। ਤੇ ਮਾੜਾ ਜਿਹਾ ਥਣ ਦਿਖਾ ਦਈਏ ਨਾ,
ਹਾਂਜੀ।
ਇੱਕ ਛੋਟੀ ਜਿਹੀ ਬੱਚੀ ਲੱਗਦੀ ਇਹਦੇ ਹਨਾ, ਛੋਟੀ ਜਿਹੀ ਹੈ ਨਾ।
ਹਾਂ, ਥੋੜੀ ਜਿਹੀ ਉਹ। ਹਾਂ,
ਚਲੋ ਕਈ ਵਾਰ ਆ ਜਾਂਦੀ ਹੁੰਦੀ ਹੈ ਕਿਸੇ ਦੇ, ਕੋਈ ਬਹੁਤੀ ਵੱਡੀ ਨਹੀਂ, ਮਾੜੀ ਮੋਟੀ ਹੈਗੀ ਆ, ਕਿਉਂਕਿ ਆਪਣਾ ਮਿੱਤਰੋ ਫਰਜ਼ ਬਣਦਾ ਕੱਲ੍ਹ ਨੂੰ ਅਗਲਾ ਕਹਿ ਆ ਕੇ ਕਹੇ ਵੀ ਭਾਈ ਮੈਨੂੰ ਆਹ ਚੀਜ਼ ਗਲਤ ਲੱਗੀ। ਤੇ ਤੀਜੇ ਨੰਬਰ 'ਤੇ ਫੇਰ ਮਿੱਤਰੋ ਬਹੁਤ ਸੋਹਣੀ, ਇਹਦੀ ਵੀ ਫੇਸ ਕੁਆਲਿਟੀ ਬਹੁਤ ਚੰਗੀ ਆ। ਮੋੜ ਲੈ ਪੁੱਤ ਇਹਨੂੰ, ਮੋੜ
ਮੋੜਨਾ ਮੂੰਹ ਦਿਖਾ ਦੇ।
ਮੂੰਹ ਦਿਖਾ, ਬਹੁਤ ਸੋਹਣਾ ਮੂੰਹ।
ਹੈ।
ਬਸ ਪੁੱਤ ਬਸ, ਮਾੜਾ ਜਿਹਾ ਥਣ ਦਿਖਾ ਦੇਈਏ। ਬੱਚੇ ਨੂੰ ਧੱਕਾ ਕਰਦੀ ਆ ਹਨਾ।
ਹਾਂ ਹਾਂ ਜੀ ਹਾਂ।
ਹਾਂ, ਓਕੇ ਜੀ, ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੈ ਤਾਂ ਜ਼ਰੂਰ ਕਰੋ ਸੰਪਰਕ। ਤੇ ਹਾਂਜੀ, ਹੁਣ ਰੇਟ ਦੀ ਗੱਲ ਕਰੀਏ ਆਪਾਂ, ਕੀ ਕਰਤਾ ਜੀ ਫਿਰ ਇਹਨਾਂ ਦਾ?
ਰੇਟ ਜੀ ਜੇ ਕੋਈ ਬਾਈ ਤਿੰਨੇ ਲੈਂਦਾ ਤਾਂ 95,000 ਵੈਸੇ ਰੇਟ ਮੰਗਦੇ ਆ, 95 ਮੰਗਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ, 95 ਮੰਗਦੇ ਹੋ ਜੇ ਤਿੰਨੇ ਇਕੱਠੀਆਂ ਲੈਂਦਾ ਕੋਈ, ਜੇ ਅੱਡੋ ਅੱਡ ਲੈਂਦਾ ਹੋ ਜਾ।
ਹਾਂ ਜੀ, ਅੱਡੋ ਅੱਡ ਫਿਰ ਉਹ ਜਿਹਾ ਦੇਖਦੇ ਆਪਣਾ 84272 33022।
ਫੋਨ ਨੰਬਰ ਦੱਸ ਦਿਓ ਜੀ ਆਪਣਾ। 84272 33022, 84272 33022 ਦਾ ਫੋਨ ਨੰਬਰ ਹੈ।
ਹਾਂਜੀ ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।